ਬੱਦਲ ਵੀ ਫਟੇ, ਉਹ ਵੀ ਉਹ ਸਾਰਾ ਪਾਣੀ ਜਿਹੜਾ ਉਹ ਪੰਜਾਬ ਵੱਲ ਹੀ ਆਉਣਾ ਸੀ, ਸੋ ਝੇਲਣਾ ਪੰਜਾਬ ਨੂੰ ਪੈਂਦਾ ਬਾਅਦ 'ਚ। ਤੇ ਸਾਡੇ ਤਕਰੀਬਨ ਅੱਠ ਨੌ ਡਿਸਟ੍ਰਿਕਟ ਜਿਹੜੇ ਨੇ, ਜਿਸ ਤਰ੍ਹਾਂ ਅਸੀਂ ਉਹ ਸਾਰੇ ਪਾਣੀ ਦੀ ਲਪੇਟ 'ਚ ਆ ਗਏ। ਟੋਟਲ ਦੇਖਿਆ ਜਾਏ ਤਾਂ ਤਕਰੀਬਨ ਪੰਦਰਾਂ ਸੌ ਤੋਂ ਉੱਤੇ ਜਿਹੜੇ ਪਿੰਡ ਹੈਗੇ ਨੇ, ਉਹ ਪਾਣੀ ਦੀ ਲਪੇਟ 'ਚ ਆ ਗਏ ਨੇ। ਤੇ ਜ਼ਿਆਦਾ ਨੁਕਸਾਨ ਜਿਹੜਾ ਇਸ ਵਾਰੀ ਕੀਤਾ ਉਹ ਡਿਸਟ੍ਰਿਕਟ ਗੁਰਦਾਸਪੁਰ ਦਾ ਹੋਇਆ, ਪਠਾਨਕੋਟ, ਦੀਨਾਨਗਰ, ਡੇਰਾ ਬਾਬਾ ਨਾਨਕ। ਅਜੇ ਪਾਣੀ ਕਿਤੇ ਕਿਤੇ ਉਤਰਨਾ ਸ਼ੁਰੂ ਹੋ ਗਿਆ, ਲੇਕਿਨ ਕੁਝ ਇਲਾਕਿਆਂ 'ਚ ਅਜੇ ਪਾਣੀ ਉਤਰਿਆ ਨਹੀਂ ਹੈ। ਅਜੇ ਵੀ ਜਿਹੜੇ ਪਿੰਡਾਂ ਦੇ ਵਿੱਚ ਲੋਕੀ ਫਸੇ ਹੋਏ ਨੇ। ਟਰੱਸਟ ਵੱਲੋਂ ਫਿਰ ਦੋ ਹਜ਼ਾਰ ਟਨ ਹੋਰ ਜਿਹੜਾ ਸਾਡਾ ਚ- ਪਸ਼ੂਆਂ ਦਾ ਚਾਰਾ, ਉਹ ਅਸੀਂ ਰਿਜ਼ਰਵ ਰੱਖਿਆ ਹੋਇਆ, ਠੇਕਾ ਦੇ ਚੁੱਕੇ ਹੋਏ ਨੇ। ਇਹ ਫਸਲ ਤਾਂ ਮਿਲੀ ਨਹੀਂ ਉਹਨਾਂ ਨੂੰ ਤੇ ਅਗਲੀ ਫਸਲ ਦੀ ਵੀ ਕੋਈ ਉਮੀਦ ਨਹੀਂ ਹੈ। ਮਾਝੇ ਵਿੱਚ, ਦੁਆਬੇ ਵਿੱਚ ਜਾਣੀਆਂ ਇਹ ਪ੍ਰੋਬਲਮਸ ਆਈਆਂ, ਲੇਕਿਨ ਮਾਲਵਾ ਜਿਹੜਾ ਸੀ ਸਾਰਾ ਟਰਾਲੀਆਂ ਲੈ ਕੇ ਉੱਥੇ ਪਹੁੰਚ ਗਿਆ, ਰਾਸ਼ਨ ਲੈ ਕੇ ਪਹੁੰਚ ਗਿਆ। ਅ, ਜਿਸ ਤਰ੍ਹਾਂ ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਇਸ ਵੇਲੇ ਬਹੁਤ ਹੀ ਮੁਸ਼ਕਲ ਦੀ ਘੜੀ ਚੋਂ ਲੰਘ ਰਿਹਾ। ਕੁਝ ਹਫ਼ਤਿਆਂ ਤੋਂ ਹਿਮਾਚਲ 'ਚ ਬੜਾ ਨੁਕਸਾਨ ਹੋਇਆ, ਚਾਹੇ ਕੁੱਲੂ ਮਨਾਲੀ ਸੀ, ਚਾਹੇ ਮੰਡੀ ਸੀ। ਬਿਲਡਿੰਗਾਂ ਦਾ ਬੜਾ ਨੁਕਸਾਨ ਹੋਇਆ, ਜਾਨੀ ਨੁਕਸਾਨ ਹੈ, ਮਾਲੀ ਨੁਕਸਾਨ ਹੈ, ਸੜਕਾਂ ਟੁੱਟ ਗਈਆਂ, ਬਿਲਡਿੰਗਾਂ ਕਾਫੀ ਡਿੱਗ ਗਈਆਂ। ਸੋ ਬੱਦਲ ਵੀ ਫਟੇ ਉੱਥੇ, ਬਾਰਿਸ਼ਾਂ ਵੀ ਜ਼ਿਆਦਾ ਹੋਈਆਂ ਤੇ ਉਹਦਾ ਰਿਜ਼ਲਟ ਇਹ ਹੋਇਆ ਕਿ ਜਿੰਨਾ ਵੀ ਉੱਥੇ ਪਾਣੀ ਆਇਆ, ਜਿੰਨਾ ਬੱਦਲ ਵੀ ਫਟੇ, ਉਹ ਵੀ ਉਹ ਸਾਰਾ ਪਾਣੀ ਜਿਹੜਾ ਉਹ ਪੰਜਾਬ ਵੱਲ ਹੀ ਆਉਣਾ ਸੀ, ਸੋ ਝੇਲਣਾ ਪੰਜਾਬ ਨੂੰ ਪੈਂਦਾ ਬਾਅਦ 'ਚ। ਤਿੰਨੋਂ ਡੈਮ ਸਾਡੇ, ਚਾਹੇ ਉਹ ਭਾਖੜਾ ਨੰਗਲ ਡੈਮ ਹੈ, ਚਾਹੇ ਬਿਆਸ ਡੈਮ ਹੈ, ਚਾਹੇ ਤੀਨ ਡੈਮ ਹੈ, ਤਾਂ ਇਹਨਾਂ ਸਾਰਿਆਂ ਡੈਮਾਂ ਦੇ ਵਿੱਚ ਪਾਣੀ ਦਾ ਫਲੋ ਜਿਹੜਾ ਉਹ ਓਵਰ ਹੋ ਗਿਆ ਸਤਲੁਜ ਦਾ, ਤੇ ਜਿਹਦੇ ਰਿਸਕ ਪੈਦਾ ਹੋ ਜਾਏ ਤੇ ਫਿਰ ਛੱਡਣੇ ਪੈਂਦੇ ਨੇ ਗੇਟ। ਸੋ ਗੇਟ ਛੱਡੇ, ਪਾਣੀ ਛੱਡਣਾ ਪਿਆ। ਉਸ ਪਾਣੀ ਨੇ ਫਿਰ ਕਾਫੀ ਨੁਕਸਾਨ ਕੀਤਾ, ਲੇਕਿਨ ਪਾਣੀ ਇੰਨਾ ਜ਼ਿਆਦਾ ਸੀ ਕਿ ਜ਼ਿਆਦਾ ਮਾਤਰਾ ਵਿੱਚ ਜਿਹੜਾ ਪਾਣੀ ਉਹ ਅ- ਆਇਆ ਤੇ ਸਾਡੇ ਤਕਰੀਬਨ ਅੱਠ ਨੌ ਡਿਸਟ੍ਰਿਕਟ ਜਿਹੜੇ ਨੇ, ਜਿਸ ਤਰ੍ਹਾਂ ਅਸੀਂ ਉਹ ਸਾਰੇ ਪਾਣੀ ਦੀ ਲਪੇਟ 'ਚ ਆ ਗਏ। ਟੋਟਲ ਦੇਖਿਆ ਜਾਏ ਤਾਂ ਤਕਰੀਬਨ ਪੰਦਰਾਂ ਸੌ ਤੋਂ ਉੱਤੇ ਜਿਹੜੇ ਪਿੰਡ ਹੈਗੇ ਨੇ, ਉਹ ਪਾਣੀ ਦੀ ਲਪੇਟ 'ਚ ਆ ਗਏ ਨੇ। ਇੱਕ ਲੱਖ ਤੋਂ ਉੱਤੇ ਜਿਹੜਾ ਪਸ਼ੂ ਹੈ, ਉਹ ਵੀ ਪ੍ਰੋਬਲਮ 'ਚ ਆ ਗਿਆ। ਤੇ ਜ਼ਿਆਦਾ ਨੁਕਸਾਨ ਜਿਹੜਾ ਇਸ ਵਾਰੀ ਕੀਤਾ ਉਹ ਡਿਸਟ੍ਰਿਕਟ ਗੁਰਦਾਸਪੁਰ ਦਾ ਹੋਇਆ, ਪਠਾਨਕੋਟ, ਦੀਨਾਨਗਰ, ਡੇਰਾ ਬਾਬਾ ਨਾਨਕ। ਸੋ ਇਸ ਸਾਈਡ ਤੇ ਜ਼ਿਆਦਾ ਨੁਕਸਾਨ ਹੋਇਆ ਤੇ ਜਾਂ ਫਿਰ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਨੁਕਸਾਨ ਹੋਇਆ, ਕਿਉਂਕਿ ਰਾਵੀ ਨੇ ਬਹੁਤ ਨੁਕਸਾਨ ਕੀਤਾ ਉੱਥੇ। ਇਸ ਵਾਰ ਪਾਣੀ ਜਿਹੜਾ ਜ਼ਿਆਦਾ ਉਹ ਰਾਵੀ 'ਚ ਆਇਆ ਤੇ ਬਿਆਸ ਸਤਲੁਜ ਦੇ ਨਾਲ ਇੱਧਰੋਂ ਮੋਗਾ ਸਾਈਡ ਹੋ ਗਿਆ, ਸੁਲਤਾਨਪੁਰ ਲੋਧੀ ਹੈ, ਫਿਰੋਜ਼ਪੁਰ ਹੈ, ਤਰਨਤਾਰਨ, ਪੱਟੀ ਸਾਈਡ। ਸੋ ਇੱਥੋਂ ਹੁੰਦਾ ਹੋਇਆ ਪਾਣੀ ਜਿਹੜਾ ਸਾਰਾ ਫਿਰ ਉਹ ਅ, ਫਾਜ਼ਿਲਕਾ ਸਾਈਡ ਜਾਂਦਾ ਸਾਰਾ, ਫਿਰ ਉੱਥੋਂ ਮੁੜ ਕੇ ਵਾਪਸ ਆਉਂਦਾ। ਸੋ ਇਸ ਤਰੀਕੇ ਨਾਲ ਕਾਫੀ ਨੁਕਸਾਨ ਹੋਇਆ ਤੇ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੀ ਜਿੰਨੀਆਂ ਟੀਮਾਂ ਸਾਡੀਆਂ ਡਿਸਟ੍ਰਿਕਟ ਦੀਆਂ, ਜਿਨ੍ਹਾਂ ਜਿਨ੍ਹਾਂ ਡਿਸਟ੍ਰਿਕਟ ਵਿੱਚ ਸਾਨੂੰ ਅ, ਇਹ ਨੁਕਸਾਨ ਹੋ ਰਿਹਾ ਸੀ, ਉਹ ਤਾਂ ਸੀਗੇ ਹੀ ਸੀਗੇ, ਉਹ ਟੀਮਾਂ ਸਾਰੀਆਂ ਲੱਗੀਆਂ, ਲੇਕਿਨ ਸਾਡੇ ਮਾਲਵਾ ਦੀਆਂ ਬਾਕੀ ਜਿਹੜੀਆਂ ਟੀਮਾਂ ਸੀਗੀਆਂ ਸਾਰੀਆਂ ਡਿਸਟ੍ਰਿਕਟ ਦੀਆਂ, ਉਹ ਵੀ ਉੱਥੇ ਜਾ ਕੇ ਸੇਵਾਵਾਂ ਨਿਭਾ ਰਹੀਆਂ ਨੇ। ਸ਼ੁਰੂ ਵਿੱਚ ਅਸੀਂ ਜਿਹੜਾ ਸੀ ਰਾਸ਼ਨ ਪਾਣੀ ਦਾ ਇੰਤਜ਼ਾਮ ਕੀਤਾ ਕਿ ਸੁੱਕੇ ਰਾਸ਼ਨ ਦੀਆਂ ਸਾਡੀਆਂ ਅਠਾਈ ਅਠਾਈ ਕਿਲੋ ਦੀਆਂ ਕਿੱਟਾਂ ਬਣਾਈਆਂ ਤੇ ਅਸੀਂ ਰਾਸ਼ਨ ਸਪਲਾਈ ਕੀਤਾ, ਲੇਕਿਨ ਹਫ਼ਤੇ ਕੁ ਬਾਅਦ ਹੀ ਕੀ ਹੋਇਆ ਕਿ ਰਾਸ਼ਨ ਇੰਨਾ ਜ਼ਿਆਦਾ ਉੱਥੇ ਪਹੁੰਚ ਗਿਆ, ਜ਼ਿਆਦਾ ਪੱਕਿਆ ਪਕਾਇਆ ਲੰਗਰ ਜਿਹੜੇ ਸੀ ਉਹ ਚਾਹੇ ਉਹ ਗੁਰਦੁਆਰਿਆਂ 'ਚੋਂ ਆਏ, ਚਾਹੇ ਸਾਡੇ ਸੰਤ ਮਹਾਤਮਾ ਜਿੰਨੇ ਵੀ ਆ ਉਹਨਾਂ ਦੇ ਡੇਰੇ ਹੈਗੇ ਨੇ, ਸੋ ਉਹਨਾਂ 'ਚੋਂ ਵੀ ਕਾਫੀ ਰਾਸ਼ਨ ਆ ਗਿਆ। ਸ਼੍ਰੋਮਣੀ ਕਮੇਟੀ ਨੇ ਵੀ ਰਾਸ਼ਨ ਭੇਜਿਆ, ਸਰਕਾਰ ਵੀ ਰਾਸ਼ਨ ਵੰਡ ਰਹੀ ਹੈ, ਸੰਸਥਾਵਾਂ ਸਾਰੀਆਂ ਹੀ ਵੰਡ ਰਹੀਆਂ ਨੇ। ਫਿਰ ਭਾਵੇਂ ਹਰਿਆਣਾ ਚਾਹੇ ਰਾਜਸਥਾਨ ਹੈ, ਉੱਥੋਂ ਵੀ ਟਰਾਲੀਆਂ ਭਰ ਭਰ ਕੇ ਰਾਸ਼ਨ ਦੀਆਂ ਆਈਆਂ। ਸੋ ਰਾਸ਼ਨ ਇੰਨਾ ਜ਼ਿਆਦਾ ਹੋ ਗਿਆ ਕਿ ਖਰਾਬ ਹੋ ਰਿਹਾ, ਰੁਲ ਰਿਹਾ, ਇਸ ਲਈ ਸਾਰਾ ਰਾਸ਼ਨ ਉਹ ਸਾਨੂੰ ਬੰਦ ਕਰਨਾ ਪਿਆ। ਟਰਸਟ ਵੱਲੋਂ ਰਾਸ਼ਨ ਬੰਦ ਕਰ ਦਿੱਤਾ ਗਿਆ, ਲੇਕਿਨ ਮੱਛਰਦਾਨੀਆਂ ਹੋ ਗਈਆਂ, ਤਰਪਾਲਾਂ, ਕਿਉਂਕਿ ਇਹ ਚਾਰ ਪੰਜ ਹਫ਼ਤੇ ਜਿਹੜਾ ਸੀ ਬਾਰਿਸ਼ਾਂ ਨਹੀਂ ਬੰਦ ਹੋਈਆਂ। ਸੋ ਇਹ ਇਹਨਾਂ ਵਿੱਚ ਸਾਨੂੰ ਫਿਰ ਤਰਪਾਲਾਂ ਦਾ ਬਹੁਤ ਜ਼ੋਰ ਪਿਆ, ਤਰਪਾਲਾਂ ਦਿੱਤੀਆਂ, ਕਿਉਂਕਿ ਲੋਕਾਂ ਨੂੰ ਘਰਾਂ ਚੋਂ ਕੱਢ ਕੇ, ਕਿਉਂਕਿ ਪਾਣੀ ਦਾ ਸਤਰ ਇੰਨਾ ਉੱਚਾ ਹੋ ਗਿਆ ਸੀਗਾ, ਅੱਠ ਅੱਠ ਨੌ ਨੌ ਫੁੱਟ ਪਾਣੀ ਹੋ ਗਿਆ, ਘਰ ਖਾਲੀ ਕਰਾਉਣੇ ਪਏ, ਪਿੰਡਾਂ ਦੇ ਪਿੰਡ ਖਾਲੀ ਕੀਤੇ। ਸੋ ਬਾਹਰ ਆ ਕੇ ਉਹਨਾਂ ਨੂੰ ਫਿਰ ਸਕੂਲਾਂ ਵਿੱਚ ਜਾਂ ਧਰਮਸ਼ਾਲਾ ਦੇ ਵਿੱਚ ਉਹਨਾਂ ਨੂੰ ਜਿਹੜੀ ਹੈ ਰਿਹਾਇਸ਼ ਦਿੱਤੀ ਗਈ। ਸੋ ਉੱਥੇ ਫਿਰ ਸੁੱਕਾ ਰਾਸ਼ਨ ਜਿਹੜਾ ਸਾਡਾ ਚੱਲਿਆ। ਜਿਸਲੇ ਡੇਰਾ ਬਾਬਾ ਨਾਨਕ ਵੱਲ ਦੇਖਿਆ ਮੈਂ ਤੇ ਉੱਥੇ ਮੈਨੂੰ ਕੁਛ ਉਹਨਾਂ ਨੇ ਲੋਕਾਂ ਨੇ ਦੱਸਿਆ ਕਿ ਵੀ ਅਸੀਂ ਤਾਂ ਪੰਜ ਸੱਤ ਦਿਨ ਵੀ ਕੱਟ ਲਵਾਂਗੇ, ਭੁੱਖਿਆਂ ਭੁੱਖੇ ਵੀ ਰਹਿ ਲਾਂਗੇ, ਲੇਕਿਨ ਜਿਹੜੇ ਸਾਡੇ ਪਸ਼ੂ ਆ ਜਿਹੜੇ ਬੇਜ਼ਬਾਨ ਹੈ, ਸੋ ਇਹਨਾਂ ਨੂੰ ਚਾਰਾ ਨਹੀਂ ਮਿਲ ਰਿਹਾ। ਸੋ ਉਸ ਦਿਨ ਤੋਂ ਲੈ ਕੇ ਅਸੀਂ ਫਿਰ ਚਾਰੇ ਦਾ ਕੰਮ ਜ਼ਿਆਦਾ ਸ਼ੁਰੂ ਕੀਤਾ। ਹੁਣ ਇਸ ਲਈ ਜਿੱਥੇ ਬਾਕੀ ਸਾਰੀਆਂ ਚੀਜ਼ਾਂ ਅਸੀਂ ਦੇ ਰਹੇ ਸੀਗੇ, ਇਸ ਲਈ ਚਾਰੇ 'ਤੇ ਸਾਡਾ ਜ਼ੋਰ ਲੱਗਿਆ ਹੋਇਆ। ਹੁਣ ਤੱਕ ਹਜ਼ਾਰ ਟਨ ਤੋਂ ਉੱਤੇ ਜਿਹੜਾ ਚਾਰਾ ਅਸੀਂ ਸਾਰੇ ਡਿਸਟ੍ਰਿਕਾਂ ਵਿੱਚ ਸਾਡੇ ਵੀਹ ਇੱਕੀ ਟਨ ਦਾ ਇੱਕ ਟ੍ਰੇਲਰ ਜਾਂਦਾ ਅਤੇ ਅਸੀਂ ਸੱਠ ਬਾਹਠ ਜਿਹੜੇ ਟ੍ਰੇਲਰ ਅਸੀਂ ਉਹ ਭੇਜ ਚੁੱਕੇ ਹਾਂ ਉੱਥੇ। ਅਤੇ ਕਿਉਂਕਿ ਲੰਮਾ ਚੱਲਣਾ ਇਹ, ਅਜੇ ਪਾਣੀ ਕਿਤੇ ਕਿਤੇ ਉਤਰਨਾ ਸ਼ੁਰੂ ਹੋ ਗਿਆ, ਲੇਕਿਨ ਕੁਛ ਇਲਾਕਿਆਂ 'ਚ ਅਜੇ ਪਾਣੀ ਉਤਰਿਆ ਨਹੀਂ ਹੈ। ਅਜੇ ਵੀ ਜਿਹੜੇ ਪਿੰਡਾਂ ਦੇ ਵਿੱਚ ਲੋਕੀ ਫਸੇ ਹੋਏ ਨੇ, ਹੁਣ ਵੀ ਬੇੜੀਆਂ ਰਾਹੀਂ ਉਹ ਜਾਂਦੇ ਨੇ ਅਤੇ ਆਉਂਦੇ ਨੇ, ਦੋਨਾਂ ਪਾਸੇ ਉਹਨਾਂ ਦਾ ਬੇੜੀਆਂ ਦਾ ਇਸਤੇਮਾਲ ਜਿਹੜਾ ਕੀਤਾ ਜਾ ਰਿਹਾ। ਅਤੇ ਟਰਸਟ ਵੱਲੋਂ ਫਿਰ ਦੋ ਹਜ਼ਾਰ ਟਨ ਹੋਰ ਜਿਹੜਾ ਸਾਡਾ ਚ ਪਸ਼ੂਆਂ ਦਾ ਚਾਰਾ ਉਹ ਅਸੀਂ ਰਿਜ਼ਰਵ ਰੱਖਿਆ ਹੋਇਆ, ਕਿਉਂਕਿ ਜਦੋਂ ਬਾਰਿਸ਼ਾਂ ਮਤਲਬ ਬਾਰਿਸ਼ਾਂ ਖਤਮ ਹੋ ਗਈਆਂ, ਪਾਣੀ ਉਤਰ ਵੀ ਗਿਆ ਅਤੇ ਪਸ਼ੂਆਂ ਦਾ ਚਾਰਾ ਜਿਹੜਾ ਉਹ ਚੱਲਦਾ ਰਹਿਣਾ। ਸਾਨੂੰ ਡੇਢ ਦੋ ਮਹੀਨੇ ਦੀ ਅਗਲੀ ਹੋਰ ਸਾਡੀ ਤਿਆਰੀ ਹੈ। ਸੋ ਜਿੱਥੇ ਜਿੱਥੇ ਲੋੜ ਪੈ ਰਹੀ ਹੈ ਅਸੀਂ ਚਾਰਾ ਦੇ ਰਹੇ ਹਾਂ। ਇਹ ਅਗਲੇ ਡੇਢ ਦੋ ਮਹੀਨੇ ਵੀ ਜਿਹੜਾ ਚਾਰਾ ਇਸੇ ਤਰ੍ਹਾਂ ਸਾਡਾ ਜਾਂਦਾ ਰਹੇਗਾ। ਚਲੋ ਇਹ ਤਾਂ ਪਹਿਲੇ ਸਟੇਜ ਹੋ ਗਈ ਜਿਹੜੀ ਕਿ ਜਿਹੜੀ ਕਿ ਅਸੀਂ ਸਾਰੇ ਨਜਿੱਠ ਨੇ ਰਲ ਕੇ, ਇੱਥੇ ਪ੍ਰਸ਼ਾਸਨ ਵੀ ਸਾਡੇ ਨਾਲ ਪੂਰਾ ਸਾਥ ਦੇ ਰਿਹਾ, ਪ੍ਰਸ਼ਾਸਨ ਵੀ ਦਿਨ ਰਾਤ ਉਹਨਾਂ ਨੇ ਇੱਕ ਕੀਤਾ ਹੋਇਆ, ਪੁਲਿਸ ਡਿਪਾਰਟਮੈਂਟ ਨੇ ਦਿਨ ਰਾਤ ਇੱਕ ਕੀਤਾ ਹੋਇਆ, ਸੰਸਥਾਵਾਂ ਵੀ ਕਈ ਇਹੋ ਜਿਹੀਆਂ ਸੰਸਥਾਵਾਂ ਨੇ ਜਿਹੜੀਆਂ ਕਿ ਇਸ ਗਰਾਊਂਡ ਵਰਕ ਦੇ ਜਿਹੜਾ ਉਹ ਜਿੱਦਾਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਕੰਮ ਕਰ ਰਿਹਾ, ਉਹ ਵੀ ਸੰਸਥਾਵਾਂ ਜਿਹੜੀਆਂ ਉਹ ਉਹ ਕੰਮ ਕਰ ਰਹੀਆਂ ਨੇ। ਸੋ ਰਲ ਮਿਲ ਕੇ ਜਿਹੜੀ ਇਹ ਮੁਸ਼ਕਲ ਦੀ ਘੜੀ ਆਈ ਸੀ, ਇਹਨੂੰ ਫਿਲਹਾਲ ਟਾਲ ਦਿੱਤਾ ਗਿਆ, ਪਾਣੀ ਉਤਰ ਗਿਆ। ਹੁਣ ਅਸੀਂ ਵਰਿਡ ਹੈਗੇ ਕਿ ਮੈਂ ਵੀ ਦੋ ਤਿੰਨ ਵਾਰੀ ਦੌਰਾ ਕਰ ਆਇਆ, ਤਕਰੀਬਨ ਅੱਠ ਨੌ ਦਿਨ ਤੋਂ ਮੈਂ ਇਹਨਾਂ ਪਾਣੀਆਂ ਵਿੱਚ ਹੀ ਰਿਹਾ, ਇਹਨਾਂ ਪਿੰਡਾਂ ਵਿੱਚ ਰਿਹਾ। ਅਤੇ ਹੁਣ ਜਿਹੜਾ ਅਗਲੀ ਮੈਂ ਜਦੋਂ ਸਰਵੇ ਕੀਤਾ ਸਾਰਾ, ਮੈਂ ਵਰਿਡ ਜ਼ਿਆਦਾ ਸੀ ਕਿ ਹੁਣ ਅੱਗੇ ਕੀ ਹੋਣਾ, ਇਹ ਅੱਗੇ ਹੋਰ ਮੁਸ਼ਕਲ ਦੀ ਘੜੀ ਸਾਡੀ ਆ ਰਹੀ ਹੈ। ਜਿਸ ਤਰ੍ਹਾਂ ਪਾਣੀ ਘੱਟ ਹੋ ਰਿਹਾ, ਮੱਛਰ ਪੈਦਾ ਹੋ ਰਿਹਾ, ਕਈ ਸਾਨੂੰ ਪਿੱਛੋਂ ਪਸ਼ੂ ਮਰੇ ਹੋਏ ਮਿਲਣੇ ਨੇ, ਸੋ ਬਿਮਾਰੀਆਂ ਫੈਲਣ ਦਾ ਬਹੁਤ ਡਰ ਹੈ। ਇਸ ਲਈ ਅਗਲਾ ਸਾਡਾ ਜਿਹੜਾ ਦੌਰ ਹੈਗਾ, ਸਾਡੇ ਮੈਡੀਸਨ ਦਾ ਲੰਗਰ ਹੈਗਾ, ਉਹ ਸਾਡੀ ਤਿਆਰੀ ਪੂਰੀ ਹੈ। ਅਸੀਂ ਤਕਰੀਬਨ ਟਰੱਕਾਂ ਦੇ ਟਰੱਕ ਅਸੀਂ ਜਿਹੜੇ ਬੀ ਐਸ ਐਫ ਨੂੰ ਭੇਜ ਚੁੱਕੇ ਹਾਂ ਜਾਂ ਹੋਰ ਸਾਰੇ ਡਿਸਟ੍ਰਿਕਟ 'ਚ ਭੇਜ ਰਹੇ ਹਾਂ। ਸੋ ਸਾਡੇ ਡਾਕਟਰ ਵੀ ਜਾਣਗੇ, ਇਹ ਦਵਾਈਆਂ ਦਾ ਕੰਮ ਹੋ ਜਾਏਗਾ। ਦਵਾਈਆਂ ਤੋਂ ਬਾਅਦ ਜਿਹੜਾ ਐਤਕੀ ਕੀ ਹੋਇਆ ਕਿ ਪਾਣੀ ਦੇ ਜਿਹੜਾ ਜ਼ਿਆਦਾ ਆਉਣ ਕਰਕੇ ਜ਼ਮੀਨ ਸਾਰੀ ਜਿਹੜੀ ਹੈ ਉਹ ਤਬਾਹ ਹੋ ਗਈ ਹੈ, ਉਹ 'ਤੇ ਦੋ ਦੋ ਢਾਈ ਢਾਈ ਫੁੱਟ ਤੱਕ ਰੇਤ ਜੰਮ ਗਈ ਹੈ। ਅਤੇ ਹੁਣ ਅਜੇ ਵੀ ਬਾਰਿਸ਼ਾਂ ਮਤਲਬ ਕਿ ਚੱਲ ਰਹੀਆਂ ਥੋੜ੍ਹੀਆਂ ਬਹੁਤੀਆਂ, ਲੇਕਿਨ ਪਾਣੀ ਦਾ ਸਤਰ ਪੂਰਾ ਘਟਿਆ ਨਹੀਂ ਹੈ।
ਇਹਨੂੰ ਅਜੇ ਘੱਟੋ ਘੱਟ ਮੇਰੇ ਹਿਸਾਬ ਨਾਲ ਮਹੀਨਾ ਡੇਢ ਮਹੀਨਾ ਲੱਗ ਜਾਣਾ ਇਸ ਨੂੰ। ਫਿਰ ਰੇਤਾ ਕਰੋ ਤੇ ਲੱਗਦਾ ਨਹੀਂ, ਕਿਉਂਕਿ ਜੀਰੀ ਤਾਂ ਗਈ ਸਾਡੀ, ਕਿਉਂਕਿ ਇਹ ਫਸਲ ਤਾਂ ਮਰ ਗਈ ਸਾਰੀ। ਮੈਨੂੰ ਅੱਗੋਂ ਕਣਕ ਦਾ ਡਰ ਹੈ ਕਿ ਅੱਗੋਂ ਕਣਕ ਦੀ ਬਿਜਾਈ ਵੀ ਹੁੰਦੀ ਹੈ ਕਿ ਨਹੀਂ ਹੁੰਦੀ। ਅਗਰ ਨਹੀਂ ਹੁੰਦੀ ਤਾਂ ਸਾਡੇ ਕਿਸਾਨ ਦੇ ਉੱਤੇ ਮਤਲਬ ਕਿ ਤੇਰੀ ਤੇਰਾ ਅਟੈਕ ਹੋ ਗਿਆ। ਇੱਕ ਤਾਂ ਜਿਹੜੀਆਂ ਜਿਹੜੀਆਂ ਪੰਚਾਇਤਾਂ ਤੋਂ ਜਗ੍ਹਾ ਲਈਆਂ ਸੀ ਇਹਨਾਂ ਨੇ, ਜਿਹੜੀਆਂ ਠੇਕੇ 'ਤੇ ਠੇਕਾ ਦੇ ਚੁੱਕੇ ਹੋਏ ਨੇ, ਇਹ ਫਸਲ ਤਾਂ ਮਿਲੀ ਨਹੀਂ ਉਹਨਾਂ ਨੂੰ ਅਤੇ ਅਗਲੀ ਫਸਲ ਦੀ ਵੀ ਕੋਈ ਉਮੀਦ ਨਹੀਂ ਹੈ। ਸੋ ਬਹੁਤ ਮਾਰ ਵੱਜੀ ਹੈ, ਲੇਕਿਨ ਫਿਰ ਵੀ ਅਸੀਂ ਪੰਜਾਬੀ ਤਕੜੇ ਹਾਂ, ਹਿੰਮਤ ਨਹੀਂ ਹਾਰਦੇ ਅਸੀਂ। ਅਤੇ ਸਾਨੂੰ ਇਹ ਜਿਹੜਾ ਸਾਡੇ ਜਿਹੜੀ ਨਾ ਜਿੱਦਾਂ ਕਹਿੰਦੇ ਨੇ ਨਰਮ ਨਿਮਰਤਾ ਹੋ ਗਈ ਸਾਡੀ, ਜਾਂ ਸਾਡੇ ਜਿਹੜੇ ਅਸੀਂ ਇੱਕਦਮ ਪਸੀਜ ਜਾਂਦੇ ਹਾਂ, ਕਿਸੇ ਦਾ ਦੁੱਖ ਨਹੀਂ ਦੇਖ ਸਕਦੇ। ਆਪ ਭਾਵੇਂ ਭੁੱਖੇ ਬੈਠੇ ਰਹੀਏ, ਲੇਕਿਨ ਅਸੀਂ ਦੂਸਰੇ ਨੂੰ ਖਾਣਾ ਖਵਾਉਂਦੇ ਹਾਂ। ਸੋ ਇਹੀ ਕਾਰਨ ਇੱਥੇ ਹੋਇਆ। ਐਤਕੀ ਵੀ ਪੰਜਾਬ ਨੇ ਪੰਜਾਬ ਦੀ ਬਾਂਹ ਫੜੀ ਹੈ। ਮਾਝੇ ਵਿੱਚ, ਦੁਆਬੇ ਵਿੱਚ ਜਿਹੜੀਆਂ ਇਹ ਪ੍ਰੋਬਲਮਸ ਆਈਆਂ, ਲੇਕਿਨ ਮਾਲਵਾ ਜਿਹੜਾ ਸੀ ਸਾਰਾ ਟਰਾਲੀਆਂ ਲੈ ਕੇ ਉੱਥੇ ਪਹੁੰਚ ਗਿਆ, ਰਾਸ਼ਨ ਲੈ ਕੇ ਪਹੁੰਚ ਗਿਆ, ਜੋ ਜੋ ਸਮਾਨ ਚਾਹੀਦਾ ਸੀ ਅਸੀਂ ਪੂਰੀ ਸਾਰਿਆਂ ਨੇ ਸੇਵਾ ਕੀਤੀ ਹੈ ਔਰ ਇਸ ਮੁਸ਼ਕਲ ਦੀ ਘੜੀ ਚੋਂ ਨਿਕਲ ਆਏ ਅਸੀਂ। ਹੁਣ ਜਿਹੜਾ ਅਗਲਾ ਸਟੈਪ ਆ ਸਾਡਾ, ਜਿਸ ਵੇਲੇ ਬਿਮਾਰੀਆਂ ਖਤਮ ਹੋ ਜਾਂਦੀਆਂ ਨੇ, ਉਸ ਤੋਂ ਬਾਅਦ ਜੇ ਜਗ੍ਹਾ ਜਿਹੜੀ ਹੈ ਉਪਜਾਊ ਕਰਨ ਲਈ ਰੇਤਾ ਕੱਢ ਵੀ ਲੈਂਦੇ ਆ, ਉਸ ਤੋਂ ਬਾਅਦ ਜ਼ਮੀਨ ਨੂੰ ਫਿਰ ਉਹਨਾਂ ਨੇ ਬਿਜਾਈ ਚਾਹੀਦੀ ਹੈ, ਉਹਦੇ ਲਈ ਬੀਜ ਚਾਹੀਦਾ, ਬੀਜ ਚਾਹੀਦਾ, ਫਿਰ ਖਾਦ ਚਾਹੀਦੀਆਂ ਨੇ। ਲੇਕਿਨ ਇਸ ਤੋਂ ਪਹਿਲਾਂ ਕੁਝ ਏਰੀਏ ਇਹੋ ਜਿਹੇ ਨੇ ਜਿੱਥੇ ਕਿ ਪਾਣੀ ਦਾ ਸਤਰ ਬਹੁਤ ਨੀਵਾਂ ਹੈ, ਉਹ ਪਾਣੀ ਦੀ ਨਿਕਾਸੀ ਨਹੀਂ ਹੈ ਕਿਸੇ ਪਾਸੇ। ਸੋ ਉੱਥੇ ਫਿਰ ਡੀਜ਼ਲ ਪੰਪ ਹੋ ਗਏ ਜਾਂ ਮੋਟਰਾਂ ਹੋ ਗਈਆਂ, ਸੋ ਉਹ 'ਚ ਤੇਲ ਦੇ ਖਰਚੇ ਵੀ ਨੇ। ਸੋ ਪਾਣੀ ਕੱਢ ਕੇ ਪਹਿਲਾਂ ਬਾਹਰ ਸੁੱਟਣਾ ਪੈਣਾ, ਉਸ ਤੋਂ ਬਾਅਦ ਅੱਗੇ ਫਿਰ ਦਰਿਆ 'ਚ ਪਾਣੀ ਜਿਹੜਾ ਜਾਏਗਾ, ਸੋ ਉਹਦੇ 'ਚ ਵੀ ਕਾਫੀ ਟਾਈਮ ਲੱਗ ਜਾਣਾ। ਅਤੇ ਲਾਸਟ ਜਿਹੜੀ ਰਹਿ ਗਿਆ ਜਿਹੜਾ ਉਹ ਹੈ ਕਿ ਮੁੜ ਵਸੇਵਾ, ਉਹ ਡਿਸਟ੍ਰਿਕਟ ਪ੍ਰਸ਼ਾਸਨ ਸਾਰਾ ਇਸ ਲਈ ਤਿਆਰੀ ਕਰ ਰਿਹਾ, ਜਿੱਦਾਂ ਮੈਟਰਸ ਹੋ ਗਏ, ਬੈੱਡ ਸ਼ੀਟਸ ਹੋ ਗਈਆਂ, ਪਿੱਲੋ ਕਵਰ ਨੇ, ਬਲੈਂਕਟਸ ਨੇ। ਸੋ ਇਹਨਾਂ ਚੀਜ਼ਾਂ ਦਾ ਸਾਰਾ ਇੰਤਜ਼ਾਮ ਕਰ ਰਹੇ, ਇਹ ਚੀਜ਼ਾਂ ਇਕੱਠੀਆਂ ਕਰ ਰਹੇ ਨੇ ਅਤੇ ਤਾਂ ਜੋ ਮੁੜ ਵਸੇਵੇਂ ਲਈ ਜੇ ਜਾਣਾ ਪਵੇ ਤਾਂ ਉਹਨਾਂ ਨੂੰ ਫਿਰ ਘਰਾਂ 'ਚ ਸਾਰਾ ਸਮਾਨ ਚਾਹੀਦਾ ਹੋਣਾ। ਲੇਕਿਨ ਮੇਰੀ ਜਿਹੜੀ ਪ੍ਰੋਬਲਮ ਹੈ ਇਹ ਹੈ, ਜੋ ਮੈਂ ਸਮਝਦਾ ਕਿ ਇਸ ਵਾਰੀ ਘੱਟੋ ਘੱਟ ਹਜ਼ਾਰਾਂ ਦੀ ਗਿਣਤੀ ਜਿਹੜੇ ਘਰ ਹੈਗੇ ਨੇ, ਉਹ ਉਹਨਾਂ ਦੇ ਲੈਂਟਰ ਗਿਰ ਗਏ, ਉਹਨਾਂ ਤਰੇੜਾਂ ਪੈ ਗਈਆਂ ਹੋਣੀਆਂ। ਇਹ ਸਾਰਾ ਜਿਹੜਾ ਸਾਡੀਆਂ ਟੀਮਾਂ ਸਾਰੀਆਂ ਸਰਵੇ ਕਰਨਗੀਆਂ ਸਾਰੇ ਡਿਸਟ੍ਰਿਕਟ ਵਿੱਚ, ਅਤੇ ਪਾਣੀ ਉਤਰਨ ਤੋਂ ਬਾਅਦ ਹੀ ਸਾਰਾ ਕੁਛ ਹੋਣਾ। ਤਾਂ ਜਿੱਦਾਂ ਇਹ ਲਿਸਟਾਂ ਬਣ ਜਾਂਦੀਆਂ ਨੇ, ਫਿਰ ਟਰਸਟ ਵੱਲੋਂ ਅਸੀਂ ਇੱਕ ਰਾਖਵਾਂ ਬਜਟ, ਜਿਸ ਤਰ੍ਹਾਂ ਹੁਣ ਇਹ ਜਿਹੜਾ ਸੀ ਦੌਰ, ਇਹਦੇ 'ਚ ਅਸੀਂ ਪਹਿਲਾਂ ਡੇਢ ਕਰੋੜ, ਫਿਰ ਇੱਕ ਕਰੋੜ ਹੋਰ ਤੋਂ ਢਾਈ ਕਰੋੜ ਦਾ ਬਜਟ ਅਸੀਂ ਰੱਖਿਆ ਸੀ, ਜਿਹੜਾ ਕਿ ਇਹ ਸਿਰਫ ਜਿਹੜੀ ਪਹਿਲੀ ਸਟੇਜ ਸੀ ਇਹਨੂੰ ਇਹਨੂੰ ਕਵਰ ਕਰਨ ਲਈ, ਇਹਦੇ ਨਾਲ ਲੜਾਈ ਲੜਨ ਲਈ। ਸੋ ਉਹ ਸਾਡਾ ਚੱਲ ਰਿਹਾ, ਆਲਰੇਡੀ ਪੈਸੇ ਸਾਡੇ ਕੋਲ ਪਏ ਆ, ਅਜੇ ਕੰਟੀਨਿਊ ਚੱਲ ਰਿਹਾ। ਲੇਕਿਨ ਟਰਸਟ ਵੱਲੋਂ ਜਿਹੜੇ ਫਿਰ ਇੱਕ ਮੀਟਿੰਗ ਸਾਡੀ ਹੋਏਗੀ, ਜਿਹੜਾ ਮਕਾਨਾਂ ਵਾਸਤੇ ਜਾਂ ਹੋਰ ਕੰਮਾਂ ਵਾਸਤੇ ਜਿਹੜਾ ਸੈਕਿੰਡ ਸਟੇਜ ਹੈ, ਉਹਦੇ ਵਾਸਤੇ ਸਾਡੇ ਜਿਹੜੇ ਫੰਡ ਜਿਹੜੇ ਉਹ ਰਿਜ਼ਰਵ ਸਾਨੂੰ ਕਰਨੇ ਪੈਣਗੇ। ਸਾਡੀ ਇਸ ਮੀਟਿੰਗ ਵਿੱਚ ਆਪਾਂ ਉਹ ਵੀ ਰਿਜ਼ਰਵ ਕਰ ਦਾਂਗੇ ਕਿ ਕਿੰਨਾ ਕੁ ਫੰਡ ਸਾਨੂੰ ਚਾਹੀਦਾ ਹੋਣਾ, ਲੇਕਿਨ ਉਹ ਐਸਟੀਮੇਟ ਲੱਗਣ ਤੋਂ ਬਾਅਦ। ਸੋ ਜਿੱਦਾਂ ਹੀ ਪਾਣੀ ਉਤਰਦਾ, ਅਸੀਂ ਸਾਰਾ ਸਰਵੇ ਕਰਕੇ ਅਤੇ ਫਿਰ ਅਸੀਂ ਦੱਸਾਂਗੇ ਕਿ ਅਸੀਂ ਕਿੰਨੇ ਘਰ ਬਣਦੇ ਨੇ, ਕਿੰਨੇ ਘਰ ਅਸੀਂ ਕਿਸ ਤਰ੍ਹਾਂ ਰਿਪੇਅਰ ਕਰਨੇ ਆ। ਦੇਖੋ, ਇਸ ਲਈ ਘਰਾਂ ਦੀ ਗਿਣਤੀ ਕਾਫੀ ਜ਼ਿਆਦਾ ਹੋਣੀ ਹੈ। ਇਕੱਲਾ ਜੇ ਕੋਈ ਨਾ ਵੀ ਸਾਡਾ ਟਰਸਟ ਇਕੱਲਾ ਕਰ ਲੇਗਾ ਤੇ ਟਰਸਟ ਨਹੀਂ ਕਰ ਸਕਦਾ, ਸਾਡਾ ਇੱਕ ਟਰਸਟ ਨਹੀਂ ਕਰ ਸਕਦਾ, ਸਾਨੂੰ ਲੋੜ ਪੈਣੀ ਹੈ। ਸੋ ਇੱਥੇ ਜਿਹੜੇ ਸਾਡੇ ਐਨ ਆਰ ਆਈ ਭੈਣ ਭਰਾ ਬੈਠੇ ਨੇ, ਉਹਨਾਂ ਨੇ ਮੈਨੂੰ ਅਪਰੋਚ ਵੀ ਕੀਤੀ ਸੀ।
ਮੇਰੀ ਗੱਲਬਾਤ ਹੁੰਦੀ ਰਹਿੰਦੀ ਉਹਨਾਂ ਨਾਲ। ਸੋ ਉਹ ਸਾਰੇ ਕਰਨਾ ਪੈਂਦੇ ਨੇ, ਕਿਉਂਕਿ ਚਾਹੇ ਉਹ ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ ਜਿੱਥੇ ਵੀ ਬੈਠੇ ਨੇ, ਉਹਨਾਂ ਦਾ ਦਿਲ ਜਿਹੜਾ ਪੰਜਾਬ ਲਈ ਧੜਕਦਾ ਉਹਨਾਂ ਦਾ ਉਹਨਾਂ ਦਾ ਹਰ ਵਾਰੀ ਦਿਨ ਰਾਤ ਇਹੀ ਸੋਚਦੇ ਨੇ ਕਿ ਪੰਜਾਬ ਦਾ ਕੀ ਹੋਇਆ, ਪੰਜਾਬ ਦਾ ਕੀ ਹੋਇਆ। ਸੋ ਮੈਂ ਇੱਕ ਅਪੀਲ ਵੀ ਕਰਦਾ ਕਿ ਅਜੇ ਹੁਣ ਪੈਸੇ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ ਇਸ ਸਟੇਜ ਦੇ ਉੱਤੇ। ਤੁਸੀਂ ਪੈਸਾ ਆਪਣਾ ਜੋੜ ਕੇ ਰੱਖੋ। ਜਦੋਂ ਇਹਨਾਂ ਮਕਾਨਾਂ ਦੀ ਲੋੜ ਪੈਣੀ ਹੈ ਸਾਨੂੰ, ਉਦੋਂ ਤੁਹਾਡੀ ਹੈਲਪ ਚਾਹੀਦੀ ਹੋਣੀ ਹੈ, ਸਾਨੂੰ ਉਦੋਂ ਤੁਹਾਡਾ ਪੈਸਾ ਚਾਹੀਦਾ ਹੋਣਾ। ਔਰ ਉਹ ਵੀ ਅਸੀਂ ਸਰਬਤ ਦਾ ਭਲਾ ਚੈਰੀਟੇਬਲ ਟਰਸਟ ਇੱਕ ਪਲੇਟਫਾਰਮ ਬਣ ਕੇ ਕੰਮ ਕਰੇਗਾ, ਕਿਉਂਕਿ ਸਭ ਨੂੰ ਪਤਾ ਕਿ ਟਰਸਟ ਨੇ ਅੱਜ ਤੱਕ ਕਿਸੇ ਕੋਲੋਂ ਰੁਪਈਆ ਜਿਹੜੀ ਡੋਨੇਸ਼ਨ ਨਹੀਂ ਲਈ। ਡੋਨੇਸ਼ਨ ਅਸੀਂ ਹੁਣ ਵੀ ਨਹੀਂ ਲਵਾਂਗੇ, ਲੇਕਿਨ ਇਹ ਹੈ ਕਿ ਅਸੀਂ ਇੱਕ ਰਸਤਾ ਬਣ ਜਾਵਾਂਗੇ, ਆਪਾਂ ਇੱਕ ਤੁਹਾਨੂੰ ਪਲੇਟਫਾਰਮ ਦੇ ਦਿਆਂਗੇ ਕਿ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਇਹ ਸੇਵਾ ਕਰ ਸਕਦੇ ਹੋ। ਤੁਸੀਂ ਫੰਡਸ ਇਕੱਠੇ ਕਰੋ, ਫੰਡ ਭੇਜਿਓ ਉਦੋਂ ਜਦੋਂ ਕਿ ਅਸੀਂ ਤੁਹਾਨੂੰ ਦਸ ਦਸ ਵੀਹ ਵੀਹ ਘਰ ਇੱਕ ਇੱਕ ਬੰਦੇ ਨੂੰ ਅਲੋਟ ਕਰ ਦਿਆਂਗੇ, ਜਾਂ ਇੱਕ ਏਰੀਆ ਨੂੰ ਅਸੀਂ ਅਲੋਟ ਕਰ ਦਾਂਗੇ ਵੀ ਆਹ ਲਓ ਫੜੋ ਪੰਜਾਹ ਘਰ ਨੇ, ਇਹ ਪੰਜਾਹ ਘਰ ਦੀ ਮੁਰੰਮਤ ਤੁਸੀਂ ਕਰਨੀ ਹੈ। ਸੋ ਤੁਸੀਂ ਉਹ ਜਿਹੜਾ ਪੈਸਾ ਹੈਗਾ ਜਿਹੜੇ ਠੇਕੇਦਾਰ ਨੂੰ ਜਾਂ ਜਿੱਥੋਂ ਮਟੀਰੀਅਲ ਅਸੀਂ ਲੈਣਾ ਹੈਗਾ, ਤੁਸੀਂ ਸਾਰਾ ਉਹਨਾਂ ਦੇ ਅਕਾਊਂਟ 'ਚ ਉਹਨਾਂ ਨੂੰ ਸਪਲਾਈ ਦਾ ਜਿਹੜਾ ਸੀ ਪੈਸਾ ਉਹ ਦੇਣਾ। ਟਰਸਟ ਜਿਹੜਾ ਉਹ ਸੇਵਾਵਾਂ ਨਿਭਾਏਗਾ, ਉਹ ਤੁਹਾਡੀ ਨਿਗਰਾਨੀ ਰੱਖੇਗਾ ਕਿ ਕਿਹੜੇ ਘਰ ਕਿੰਨੇ ਰਿਪੇਅਰ ਹੋ ਰਹੇ ਨੇ, ਐਸਟੀਮੇਟ ਕੀ ਨੇ, ਉਹ ਸਾਰਾ ਕੰਮ ਜਿਹੜਾ ਉਹ ਗਰਾਊਂਡ ਉਹ ਸਾਰਾ ਅਸੀਂ ਕਰਾਂਗੇ। ਬਾਕੀ ਪੇਮੈਂਟਾਂ ਜਿਹੜੀਆਂ ਤੁਸੀਂ ਡਾਇਰੈਕਟ ਦੇਣੀਆਂ ਨੇ। ਅਤੇ ਬਾਕੀ ਇੰਨਾ ਮੈਂ ਕਹਿ ਸਕਦਾ ਕਿ ਪੰਜਾਬ ਨੇ ਬੜੀਆਂ ਮਾਰਾਂ ਖਾਧੀਆਂ ਅੱਗੇ ਵੀ। ਪਿੱਛੇ ਆ ਕਣਕਾਂ ਦਾ ਹੋਇਆ ਸੀ, ਦੇਖੋ ਇੱਕ ਸੌ ਦਸ ਏਕੜ ਜਗ੍ਹਾ ਜਿਹੜੀ ਸੀ ਕਣਕ ਬਿਲਕੁਲ ਸੜ ਕੇ ਸੁਆਹ ਹੋ ਗਈ। ਅਗਲੇ ਦਿਨ ਉਹਨਾਂ ਨੇ ਕਣਕ ਕੱਟਣੀ ਸੀ, ਲੇਕਿਨ ਇੱਕ ਰਾਤ ਪਹਿਲਾਂ ਹੀ ਜਿਹੜੀ ਸੀ ਕਣਕ ਦਾ ਪੂਰੇ ਪੂਰੇ ਖੇਤ ਸੜ ਗਏ। ਇੱਕ ਸੌ ਦਸ ਏਕੜ ਜਗ੍ਹਾ ਬਿਲਕੁਲ ਸੜ ਕੇ ਸੁਆਹ ਹੋ ਗਈ। ਔਰ ਉਦੋਂ ਕੁਛ ਲੇਡੀਜ਼ ਇਹੋ ਜਿਹੀਆਂ ਸੀ ਜਿਨ੍ਹਾਂ ਕੋਲ ਇੱਕ ਏਕੜ, ਦੋ ਏਕੜ, ਢਾਈ ਏਕੜ ਜਗ੍ਹਾ ਸੀ, ਅਤੇ ਉਹਨਾਂ ਨੇ ਵੀ ਕਹਿਣਾ ਸ਼ੁਰੂ ਕਰਤਾ ਕਿ ਅਸੀਂ ਤਾਂ ਸਾਰਾ ਸਾਲ ਇਸੇ ਫਸਲ 'ਤੇ ਕੱਟਣਾ ਸੀ, ਇਹ ਤਾਂ ਸਾਡੇ ਸਾਹਮਣੇ ਸੁਆਹ ਹੋ ਗਈ ਅਤੇ ਅਸੀਂ ਸਾਲ ਕਿੱਦਾਂ ਕੱਟਾਂਗੇ, ਇਹਦੇ ਨਾਲੋਂ ਬੈਟਰ ਹੈ ਕਿ ਅਸੀਂ ਸੁਸਾਈਡ ਕਰ ਲਈਏ। ਸੋ ਇੱਥੋਂ ਤੱਕ ਨੌਬਤ ਆ ਗਈ। ਉਦੋਂ ਫਿਰ ਟਰਸਟ ਨੇ ਇੱਕਦਮ ਉਹਨਾਂ ਦੀ ਬਾਂਹ ਫੜੀ, ਕਿਉਂਕਿ ਮੈਂ ਤਾਂ ਵਿਸ਼ਵਾਸ ਰੱਖਦਾ ਕਿ ਅਸੀਂ ਬਜਾਏ ਵੇਟ ਕਰਾਉਣ ਦੇ ਅਸੀਂ ਜੋ ਵੀ ਦੇਣਾ ਉਹਨਾਂ ਨੂੰ ਇਮੀਡੀਏਟਲੀ ਆਪਾਂ ਨੂੰ ਸਹਾਇਤਾ ਦਈਏ ਤਾਂ ਜੋ ਉਹਨਾਂ ਨੂੰ ਹੌਸਲਾ ਹੋ ਜਾਏ। ਅਸੀਂ ਟਰਸਟ ਵੱਲੋਂ ਗਏ, ਜਿਹਦੀ ਇੱਕ, ਡੇਢ, ਦੋ, ਢਾਈ, ਤਿੰਨ ਏਕੜ ਜਗ੍ਹਾ ਸੀ, ਉਹਨਾਂ ਨੂੰ ਅਸੀਂ ਵੀਹ ਤੀਹ ਤੀਹ ਹਜ਼ਾਰ ਰੁਪਏ ਏਕੜ, ਜਿਹਨਾਂ ਦੀ ਜੋ ਜ਼ਿਆਦਾ ਜ਼ਮੀਨ ਸੀ ਉਹਨਾਂ ਨੂੰ ਪੱਚੀ ਪੱਚੀ ਹਜ਼ਾਰ ਰੁਪਏ ਏਕੜ ਜਾਂ ਵੀਹ ਹਜ਼ਾਰ ਰੁਪਏ ਏਕੜ ਅਸੀਂ ਦੇ ਕੇ ਦੋ ਤਿੰਨ ਦਿਨਾਂ ਦੇ ਵਿੱਚ ਸਾਰਾ ਜੀ ਅਸੀਂ ਭੁਗਤਾਨ ਕਰ ਦਿੱਤਾ। ਉਹਦੇ ਨਾਲ ਉਹਨਾਂ ਨੂੰ ਥੋੜ੍ਹੀ ਰਿਲੀਫ ਮਿਲ ਗਈ, ਥੋੜ੍ਹਾ ਹੌਸਲਾ ਹੋ ਗਿਆ ਕਿ ਕੋਈ ਗੱਲ ਨਹੀਂ, ਜਿੱਥੇ ਸਾਨੂੰ ਸੱਠ ਸੱਤਰ ਹਜ਼ਾਰ ਰੁਪਏ ਆਉਣਾ ਸੀਗਾ, ਚਾਹੇ ਤੀਹ ਹਜ਼ਾਰ ਹੀ ਆਇਆ, ਲੇਕਿਨ ਕੁਛ ਤਾਂ ਆਇਆ ਨਾ ਜੀ। ਸੋ ਇਸ ਤਰੀਕੇ ਨਾਲ ਜਿੱਥੇ ਕੋਈ ਇਹੋ ਜਿਹੀ ਪ੍ਰੋਬਲਮ ਹੁੰਦੀ ਹੈ ਅਸੀਂ ਹਮੇਸ਼ਾ ਪਹੁੰਚਦੇ ਹਾਂ। ਸੋ ਇਸ ਵਾਰੀ ਥੋੜ੍ਹਾ ਜਿਹਾ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ, ਲੇਕਿਨ ਟਰਸਟ ਦੀ ਪੂਰੀ ਤਿਆਰੀ ਹੈ। ਪਹਿਲੇ ਦੌਰ 'ਚ ਵੀ ਤਿਆਰੀ ਸੀ, ਦੂਸਰੇ ਦੌਰ ਲਈ ਵੀ ਅਸੀਂ ਲਗਾਤਾਰ ਅਸੀਂ ਤਿਆਰ ਹੈਗੇ ਹਾਂ, ਸਾਰਾ ਕੁਝ ਦੇ ਰਹੇ ਹਾਂ। ਕੱਲ੍ਹ ਹੀ ਅਸੀਂ ਮਸ਼ੀਨਾਂ ਦੇ ਕੇ ਆਏ ਹਾਂ, ਜਿਹੜੀਆਂ ਫੋਗਿੰਗ ਮਸ਼ੀਨ ਹੈਗੀਆਂ ਨੇ, ਉਹ ਵੀ ਅਸੀਂ ਸਾਰੇ ਡਿਸਟ੍ਰਿਕਟ ਵਿੱਚ ਦੋ ਦੋ, ਤਿੰਨ ਤਿੰਨ, ਚਾਰ ਚਾਰ ਮਸ਼ੀਨਾਂ ਜਿਹੜੀਆਂ ਅਸੀਂ ਉਹ ਵੀ ਦੇ ਰਹੇ ਹਾਂ ਤਾਂ ਜੋ ਮੱਛਰ ਦਾ ਅਸੀਂ ਮੁਕਾਬਲਾ ਕਰ ਸਕੀਏ। ਅਤੇ ਹੋਰ ਵੀ ਕਿਸੇ ਚੀਜ਼ ਦੀ ਲੋੜ ਪਈ ਤਾਂ ਟਰਸਟ ਹਮੇਸ਼ਾ ਤਿਆਰ ਹੈ। ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਨੇ ਉੱਥੇ ਲਗਾਤਾਰ ਲੱਗੀਆਂ ਹੋਈਆਂ ਨੇ। ਕੋਈ ਵੀ ਰਿਕੁਆਇਰਮੈਂਟ ਆਉਂਦੀ ਹੈ ਸਾਡੇ ਕੋਲ, ਜਿੱਦਣ ਆਉਂਦੀ ਹੈ ਅਸੀਂ ਅਗਲੇ ਦਿਨ ਹੀ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਦੇ ਹਾਂ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.